ਹਨੇਰ ਗਰਦੀ ਮਿੰਨੀ ਕਹਾਣੀ ਭਾਗ 2। ਅਜੇ ਉਹ ਥੋੜ੍ਹੀ ਦੂਰ ਹੀ ਗਿਆ ਸੀ, ਰੂਪੇ ਸਕੀਮੀ ਦਾ ਮੁੰਡਾ ਜਗਦੇਵ ਉਸ ਨੂੰ ਰੋਕ ਕੇ ਕਹਿੰਦਾ, "ਓਏ ਜੀਤਿਆ, ਕਿਉਂ ਭੁੱਖਾ ਮਰਦਾ ਹੈਂ? ਛੱਡ ਪਰ੍ਹੇ ਇਹ 3000 ਦੀ ਮੁਸ਼ੱਕਤ। ਮੇਰੀ ਮੰਨੇਂ ਤਾਂ ਟਿਊਸ਼ਨ ਦਾ ਧੰਦਾ ਕਰ ਲੈ। ਮੇਰੇ ਕੋਲ ਪਿੰਡ ਦੇ 150 ਜਵਾਕ ਪੜ੍ਹਦੇ ਆ, ਪੰਜਵੀਂ ਤੋਂ ਲੈ ਕੇ ਬੀ.ਏ. ਤੱਕ। ਮਹੀਨੇ ਦਾ 30-35 ਹਜ਼ਾਰ ਡੁੱਕ ਲਈਦਾ ਏ। ਲੋਕ ਹੱਸ ਕੇ ਟਿਊਸ਼ਨ ਫੀਸ ਦਿੰਦੇ ਐ। ਜਵਾਕ 2 ਘੰਟੇ ਬੈਠ ਕੇ, ਆਪਸ ਵਿੱਚ ਲੱਤ ਮੁੱਕੀ ਕਰਕੇ, ਬਸਤੇ ਚੁੱਕ ਕੇ, ਦੁਲੱਤੇ ਮਾਰਦੇ ਘਰਾਂ ਨੂੰ ਦੌੜ ਜਾਂਦੇ ਐ, ਨਾ ਹੈ ਹੈ, ਨਾ ਖੈ ਖੈ।" ਜਗਦੇਵ ਸਿਆਂ, ਹੈ ਤਾਂ ਤੇਰੀ ਗੱਲ ਠੀਕ, ਪਰ ਮੈਥੋਂ ਨਹੀਂ ਹੋਣਾ ਇਹ ਕੰਮ। ਮੈਂ ਇਨਸਾਫ਼ ਪਸੰਦ ਬੰਦਾ ਹਾਂ। ਬਲਜੀਤ ਨੇ ਆਪਣੇ ਦਿਲ ਦੀ ਗੱਲ ਦੱਸੀ। "ਚੰਗਾ ਫੇਰ ਮਰ ਭੁੱਖਾ," ਆਖ ਕੇ ਜਗਦੇਵ ਚਲਾ ਗਿਆ। ਬਲਜੀਤ ਜਦ ਧਰਮਸ਼ਾਲਾ ਕੋਲ ਦੀ ਲੰਘਿਆ, ਧਰਮ ਮਿਸਤਰੀ ਨੇ ਤਰਲਾ ਜਿਹਾ ਮਾਰ ਕੇ ਕਿਹਾ, "ਕਾਕਾ, ਆਹ ਮੇਰਾ ਪਿਲਸਣ ਦਾ ਫਾਰਮ ਭਰ ਦੇਈਂ। ਛੇ ਵਾਰ ਫਾਰਮ ਭਰ ਦੇ ਚੁੱਕਾ ਹਾਂ, ਪਰ ਨਹੀਂ ਮੇਰੀ ਸੁਣੀ ਕਿਸੇ ਨੇ।"